ਫਗਵਾੜਾ ਵਿਖੇ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾ ਹੋ ਗਿਆ ਜਦੋਂ ਲੋਹਾ ਮੰਡੀ ਫਗਵਾੜਾ ਵਿਖੇ ਸਥਿਤ ਭਗਤ ਦੀ ਹੱਟੀ ਵਿਖੇ ਜ਼ਿਆਦਾ ਗਰਮੀ ਕਾਰਨ ਦੋ ਏਸੀ ਨੂੰ ਅੱਗ ਲੱਗ ਗਈ ਦੁਕਾਨਦਾਰ ਮੁਤਾਬਕ ਇਸ ਅੱਗ ਨਾਲ ਜਿੱਥੇ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾ ਹੋ ਗਿਆ ਉੱਥੇ ਹੀ ਫਾਇਰ ਬਗੇੜ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਪੀ 2 ਫਲੈਂਗ న్యూਸ ਤੋਂ ਪ੍ਰਿਤਪਾਲ ਸਿੰਘ ਢਿੰਗਰਾ ਦੀ ਰਿਪੋਰਟ ਜਸਵੰਤ لال ਬਾਂਗਾ ਜੀ ਅੱਜ ਸਰ ਕੀ ਮਾਮਲਾ ਕੀ ਹੈ ਜਿਹੜਾ ਇਹ ਭਗਤ ਦੀ ਹੱਟੀ ਦੀ ਦੁਕਾਨਦਾਰ ਆਇਆ ਹਾਂਜੀ ਏਸੀ ਗਰਮੀ ਕਰਕੇ ਗਰਮੀ ਕਰਕੇ ਏਸੀ ਫਟ ਗਿਆ ਕਿੰਨਾ ਕੁ ਨੁਕਸਾਨ ਹੋ ਗਿਆ ਬਜੀ ਦਾ ਨੁਕਸਾਨ ਦਾ ਹਜੇ ਕੋਈ ਅੰਦਾਜ਼ ਨਹੀਂ ਲਗਾਇਆ ਜੀ ਹਾਂਜੀ ਹਜੇ ਤੁਸੀਂ ਮਾਲ ਬਚਾ ਸਾਡਾ ਜਾਨ ਮਾਲ ਸਾਡੀ ਬਚ ਗਈ ਸਭ ਤੇ ਮੁੰਡਿਆਂ ਦੀ ਵੀ ਸਾਡੇ ਸਭ ਤੇ ਇਹ ਹੋਇਆ ਕਿਦਾਂ ਜੀ ਮਤਲਬ ਕਿ ਏਸੀ ਫਟ ਗਿਆ ਜਿਆਦਾ ਗਰਮੀ ਕਰਕੇ ਕਿੰਨੇ ਏਸੀ ਸੀ ਆਪਣੇ ਦੋ ਏਸੀ ਸੀ ਅੱਛਾ ਦੋਨਾਂ ਨੂੰ ਅੱਗ ਪੈ ਗਈ ਹਾਂਜੀ ਚੱਲ ਚੱਲ ਜਾ ਰਹੇ ਹਾਂ ਫਾਇਰ ਬ੍ਰਿਗੇਡ ਕਿੱਧਰ ਪਹੁੰਚ ਗਈ ਹੈ ਫਾਇਰ ਬ੍ਰਿਗੇਡ ਮੁਕਸੇਪਹੁੰਚ ਗਈ ਜੀ ਕਿੰਨੀਆਂ ਗੱਡੀਆਂ ਆਈਆਂ ਫਾਇਰ ਬ੍ਰਿਗੇਡ ਦੋ ਗੱਡੀਆਂ ਆਈਆਂ ਫਾਇਰ ਬ੍ਰਿਗੇਡ ਦੀਆਂ ਹੁਣ ਕਿੱਦਾਂ ਅੱਗ ਤੇ ਕਾਬੂ ਆ ਜੀ ਹੁਣ ਠੀਕ ਹੈ ਕਾਬੂ ਅੱਗ ਕਾਬੂ ਆ ਆਈ ਮੰਡੀ ਗੁਰ ਮੰਡੀ ਰੋਡ ਤੇ ਆਏ ਆ ਕੀ ਮਾਮਲਾ ਕੀ ਥਾਰਾ ਹਾਂਜੀ ਅੱਜ ਫਾਇਰ ਬ੍ਰਿਗੇਡ ਤੇ ਕਾਲ ਆਈ ਸੀਗੀ ਇੱਕ ਕੀ 12 10 ਤੇ ਭਗਤ ਦੇ ਹੱਟੇ ਲੋਹਾ ਮੰਡੀ ਚ ਅੱਗ ਲੱਗ ਕੇ ਕੱਪੜਿਆਂ ਦੇ ਦੁਕਾਨ ਤੇ ਤੇ ਮੌਕੇ ਤੇ ਫਾਇਰ ਬ੍ਰਿਗੇਡ ਲਵਾ ਕੇ ਦੇਖਿਆ ਤੇ ਏਸੀ ਦੇ ਕਾਰਨ ਅੱਗ ਲੱਗੀ ਆ ਤੇ ਮੌਕੇ ਤੇ ਫਾਇਰ ਬ੍ਰਿਗੇਡ ਨੇ ਪਾਣੀ ਦੀ ਮਦਦ ਨਾਲ ਚੰਗੀ ਤਰ੍ਹਾਂ ਕਾਬੂ ਪਾਇਆ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਿੰਨੀਆਂ ਟੋਟਲ ਦੀਆਂ ਫਾਇਰ ਬ੍ਰਿਗੇਡ ਦੀਆਂ ਲਗਭਗ 3 ਗੱਡੀਆਂ ਲਾ ਦਿੱਤੀਆਂ ਨੁਕਸਾਨ ਕਿੰਨਾ ਹੋ ਗਿਆ ਆਪਣਾ ਕਿਸਾਨ ਦਾ ਦਾਜਾ ਤਾਂ ਮਾਲਕ ਦਾ ਸਕਦੇ ਕਿ ਤੇ ਕਾਰਨ ਕੀ ਰਿਹਾ ਅੱਗ ਲੱਗਣ ਦੇ ਤੇ ਮਾਲਕਾ ਦੇ ਅਨੁਸਾਰ ਏਸੀ ਦੇ ਵਿੱਚ ਸ਼ਾਰਟ ਸਰਕਟ ਦੇ ਕਾਰਨ ਅੱਗ ਲੱਗੀ ਹੈ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ 12:00 ਵਜੇ 10 ਮਿੰਟ ਤੇ ਕਾਬੂ ਆ ਕਿਤੇ ਹੱਟ ਕਾਬੂ ਹੋ ਗਿਆ